ਗੁਰ ਚਰਣੀ ਲਾਗ ਤਰਿਓ ਭਵ ਸਾਗਰ। ਜਪ ਨਾਨਕ ਹਰ ਹਰ ਨਾਮਾ। ਨਾਮ ਜਪੋ ਨਾਮੋ ਆਰਾਧਾ। ਗੁਰ ਪੂਰੈ ਕੀ ਸਰਣਾਈ। ਸੁਖ ਸਹਿਜ ਆਨੰਦ ਘਨੇਰੇ। ਸਤਿਗੁਰ ਦੀਆ ਦਿਲਾਸਾ। ਜਿਨ ਘਰ ਆਏ ਸੋਭਾ ਸੇਤੀ, ਪੂਰਨ ਹੋਈ ਆਸਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ। ਸਤਨਾਮ। ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ। ਸੋਰਠ ਮਹੱਲਾ ਪੰਜਵਾਂ। ਨਾਲ ਨਾਰਾਇਣ ਮੇਰਾ, ਜਮ ਦੂਤ ਨ ਆਵੈ ਨੇਰੈ। ਨਾਲ ਨਾਰਾਇਣ ਮੇਰਾ, ਜਮ ਦੂਤ ਨ ਆਵੈ ਨੇਰੈ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸਚ ਸਾਖੈ। ਗੁਰ ਪੂਰੈ ਪੂਰੀ ਕੀਤੀ, ਦੁਸ਼ਮਨ ਮਾਰ ਬਿਡਾਰੇ ਸਗਲੈ। ਦਾਸ ਕਾ ਸੁਮਤ ਦਿੱਤੀ ਰਹਾ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਇ। ਨਾਨਕ ਪ੍ਰਭ ਸਰਣਾ ਜਿਨ ਸਗਲ ਰੋਗ ਮਿਟਾਇ। ਨਾਨਕ ਪ੍ਰਭ ਸਰਣਾ ਜਿਨ ਸਗਲੇ ਰੋਗ ਮਿਟਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।